ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਜੁੜ ਬੈਠੇ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀਓ, ਬੜਾ ਮਹਾਨ ਤੇ ਪਵਿੱਤਰ ਦਿਹਾੜਾ ਹੈ ਅੱਜ। ਸਾਹਿਬ ਕਮਾਲ ਗੁਰੂ ਕਲਗੀਧਰ ਪਾਤਸ਼ਾਹ ਜੀ, ਇਹ ਉਹ ਰਹਿਬਰ ਹੋਏ ਨੇ ਸਾਡੇ ਜਿਨ੍ਹਾਂ ਨੇ ਸੰਸਾਰ ਦੀਆਂ ਅੱਖਾਂ ਨੂੰ ਮਜਬੂਰ ਕਰ ਦਿੱਤਾ ਕਿ ਜੋ ਨਹੀਂ ਹੋ ਸਕਦਾ, ਜੋ ਨਹੀਂ ਮੁਮਕਿਨ, ਉਹ ਵੀ ਮੇਰੇ ਪਿਤਾ ਨੇ ਕਰਕੇ ਦਿਖਾ ਦਿੱਤਾ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਗੜ੍ਹੀ ਵਿੱਚ ਜੰਗ ਲੜ ਰਹੇ ਨੇ ਤੇ ਜਦੋਂ ਸ਼ਹੀਦੀ ਪਾਈ ਨਾ, ਤੇ ਮੁਗਲ ਵੀ ਵੇਖਣ ਲੱਗ ਪਿਆ ਕਿ ਸ਼ਾਇਦ ਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਅੱਖਾਂ ਦੇ ਵਿੱਚ ਹੁਣ ਹੰਝੂ ਆਉਣਗੇ। ਪਰ ਮੇਰੇ ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਪਿਤਾ ਕਹਿੰਦੇ, ਜਦੋਂ ਕੋਈ ਸਿੰਘ ਚੜ੍ਹਾਈ ਕਰਦਾ ਸੀ ਨਾ, ਉਦੋਂ ਇੱਕ ਜੈਕਾਰਾ ਲਾਉਂਦੇ ਸੀ। ਤੇ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਫੱਟ ਖਾ ਕੇ ਧਰਤੀ ਤੇ ਡਿੱਗੇ ਨਾ, ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਪੰਜ ਜੈਕਾਰੇ ਲਾਏ। ਚੜ੍ਹਦੀ ਕਲਾ ਵਿੱਚ ਪੰਜ ਜੈਕਾਰੇ ਲਾਏ। ਐਸੇ ਰਹਿਬਰ, ਐਸੇ ਗੁਰੂ, ਐਸੇ ਰੱਬ ਦੀ ਅੱਜ ਜੋ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਪਾਤਸ਼ਾਹ, ਨੀਲੇ ਦੇ ਸਵਾਰ ਸਤਿਗੁਰੂ, ਬਾਜਾਂ ਦੇ ਮਾਲਕ, ਕਲਗੀਆਂ ਵਾਲੇ ਸਤਿਗੁਰੂ ਦਾ ਪ੍ਰਕਾਸ਼ ਦਿਹਾੜਾ। ਐਸਾ ਗੁਰੂ ਸੰਸਾਰ ਦੇ ਉੱਤੇ ਨਾ ਹੋਇਆ ਹੈ ਤੇ ਨਾ ਹੋਵੇਗਾ, ਕਿਉਂਕਿ ਦੁਨੀਆ ਦੇ ਰਾਜੇ, ਦੁਨੀਆ ਦੇ ਮਹਾਰਾਜੇ ਵਿਛੋੜੇ ਦੇ ਦੁੱਖ ਵਿੱਚ ਰੋਂਦੇ ਦੇਖੇ ਨੇ, ਆਪਣਾ ਆਪਾ ਖਤਮ ਕਰਦੇ ਦੇਖੇ ਨੇ। ਦਸ਼ਰਥ ਵਰਗੇ ਜਦੋਂ ਪੁੱਤਰ ਦਾ ਵਿਛੋੜਾ ਪਿਆ ਤੇ ਮਹਿਲਾਂ ਤੋਂ ਆਪਣੇ ਆਪ ਨੂੰ ਛਾਲ ਮਾਰ ਕੇ ਤੇ ਆਤਮ ਹੱਤਿਆ ਕਰ ਲਈ। ਇੱਥੇ ਗੁਰੂ ਕਲਗੀਧਰ ਪਾਤਸ਼ਾਹ ਜਦੋਂ ਸਿੰਘ ਸ਼ਹੀਦ ਹੁੰਦੇ ਨੇ, ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਤੇ ਗੜ੍ਹੀ ਤੇ ਖੜੇ ਜੈਕਾਰੇ ਛੱਡਦੇ ਨੇ। ਐਸਾ ਗੁਰੂ ਸੰਸਾਰ ਤੇ ਨਾ ਹੋਇਆ ਹੈ ਤੇ ਨਾ ਹੋ ਸਕੇਗਾ। ਆਪਾਂ ਭਾਗਾਂ ਵਾਲੇ ਹਾਂ, ਉਸ ਕਲਗੀਧਰ ਪਾਤਸ਼ਾਹ ਦੇ ਆਪਾਂ ਲਾਲ ਹਾਂ, ਉਹਦੇ ਪੁੱਤਰ ਹਾਂ। ਗੁਰੂ ਕਲਗੀਧਰ ਪਾਤਸ਼ਾਹ ਕਿਰਪਾ ਕਰਨ ਸੱਚਮੁੱਚ ਅਸੀਂ ਉਹਦੇ ਪੁੱਤਰ ਹੋ ਗੁਜ਼ਰੀਏ। ਇਹ ਜੀਵਨ ਬੜਾ ਛੋਟਾ ਹੈ। ਇਸ ਜੀਵਨ ਦੇ ਵਿੱਚ ਜੋ ਸਤਿਗੁਰੂ ਨੇ ਸਾਨੂੰ ਰਾਹ ਦੱਸੇ ਨੇ, ਜੋ ਫਲਸਫੇ ਸਤਿਗੁਰੂ ਨੇ ਸਾਨੂੰ ਸਮਝਾਏ ਨੇ, ਉਹਨਾਂ ਤੇ ਚੱਲ ਕੇ ਅਸੀਂ ਆਪਣਾ ਜੀਵਨ ਬਸਰ ਕਰ ਸਕੀਏ। ਆਓ, ਵੱਡੇ ਭਾਗਾਂ ਵਾਲੇ ਹਾਂ ਆਪਾਂ ਸਾਰੇ। ਅੱਜ ਸਾਰੀ ਸੰਗਤ ਤੁਸੀਂ ਗੁਰੂ ਦੇ ਚਰਨਾਂ ਵਿੱਚ ਜੁੜੇ ਹੋ। ਸਾਰਾ ਇਹ ਇੱਥੋਂ ਦੀ ਮੈਨੇਜਮੈਂਟ ਕਮੇਟੀ, ਮੈਨੇਜਰ ਸਾਹਿਬ, ਸਾਡੇ ਅਤੀ ਸਤਿਕਾਰਯੋਗ ਪ੍ਰਧਾਨ ਸਾਹਿਬ ਜਥੇਦਾਰ ਬਲਦੇਵ ਸਿੰਘ ਜੀ ਕਲਿਆਣ, ਮੇਰੇ ਅਤੀ ਸਨਮਾਨਯੋਗ ਭੈਣ ਜੀ ਬੀਬਾ ਗੁਰਪ੍ਰੀਤ ਕੌਰ ਜੀ, ਮੈਂਬਰ ਐਸ ਜੀ ਪੀ ਸੀ ਬੀਬਾ ਬਲਜੀਤ ਕੌਰ ਜੀ, ਸਾਰੇ ਤੁਸੀਂ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਇੱਥੇ ਸਤਿਗੁਰਾਂ ਦੇ ਚਰਨਾਂ ਵਿੱਚ ਜੁੜੇ ਹੋ। ਇਹ ਸਾਰੀ ਮੈਨੇਜਮੈਂਟ ਕਮੇਟੀ, ਸਾਰਾ ਇਲਾਕਾ ਨਿਵਾਸੀ, ਸਾਧ ਸੰਗਤ, ਕਿਉਂਕਿ ਇਲਾਕੇ ਦੀ ਸੰਗਤ ਤੋਂ ਬਿਨਾਂ ਕੁਝ ਵੀ ਮੁਮਕਿਨ ਨਹੀਂ ਹੋ ਸਕਦਾ। ਬੜਾ ਸਹਿਯੋਗ ਦਿੰਦੇ ਨੇ ਸਾਰੀ ਸੰਗਤ, ਪਿੰਡ ਡੱਲੇ ਦੀ ਸੰਗਤ ਸਾਰੀ ਸਹਿਯੋਗ ਕਰਦੀ ਹੈ ਕਮੇਟੀ ਦੇ ਨਾਲ ਮਿਲ ਕੇ। ਹਰ ਸਮੇਂ ਜਦੋਂ ਕੋਈ ਪੁਰਬ ਹੁੰਦਾ ਹੈ, ਬੜੇ ਚਾਅ ਦੇ ਨਾਲ ਸਾਰੇ ਮਨਾਉਂਦੇ ਨੇ। ਵੱਡੇ ਭਾਗਾਂ ਵਾਲੇ ਹਾਂ, ਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈ ਰਹੇ ਹਾਂ। ਆਓ, ਇਸੇ ਤਰ੍ਹਾਂ ਆਪਾਂ ਨਿਰੰਤਰ ਗੁਰੂ ਦੀ ਬਾਣੀ ਦੇ ਨਾਲ ਜੁੜਨਾ ਹੈ। ਆਪਾਂ ਅੱਜ ਵਧਾਈਆਂ ਦੇਣ ਲਈ ਆਏ ਹਾਂ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ, ਮਾਤਾ ਗੁਜਰੀ ਜੀ ਨੂੰ। ਬੜੇ ਪਿਆਰ ਦੇ ਨਾਲ ਆਓ ਸਾਰੀ ਸੰਗਤ, ਬਾਣੀ ਤੇ ਸ਼ਬਦ ਤੋਂ ਵੱਡੀਆਂ ਇਹ ਵਧਾਈਆਂ ਜਿਹੜੀਆਂ ਨੇ, ਆਪਾਂ ਸ਼ਬਦ ਦੇ ਨਾਲ, ਬਾਣੀ ਦੇ ਨਾਲ ਅੱਜ ਦੇਣੀਆਂ ਨੇ ਸਾਰਿਆਂ ਨੇ ਮਿਲ ਕੇ। ਬੜਾ ਖੁਸ਼ੀ ਦਾ ਸਮਾਂ ਹੈ, ਆਪਣੇ ਗੁਰੂ ਸਾਹਿਬਾਨ ਦੇ ਪ੍ਰਕਾਸ਼ ਪੁਰਬ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ। ਆਓ, ਬੜੇ ਪਿਆਰ ਨਾਲ ਸਤਿਗੁਰੂ ਦਾ ਸ਼ਬਦ ਆਪ ਜੀ ਨੂੰ ਮੈਂ ਸੁਣਾ ਰਿਹਾ ਹਾਂ, ਬੜੇ ਪਿਆਰ ਨਾਲ ਸਰਵਣ ਕਰਿਓ।